ਉਧਰ ਗੇੜਾ ਹੀ ਦੇਣਾ ਆਉਣ ਨੂੰ ਇੱਥੇ ਕਿਹੜਾ ਤੋਰਨੀ ਆ।
ਤੰਗ ਕਰੂਗੀ ਤੈਨੂੰ ਚੁੰਨੀ ਜਾਲੀ ਦੀ, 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 ਤੰਗ ਕਰੂਗੀ ਤੈਨੂੰ ਚੁੰਨੀ ਜਾਲੀ ਦੀ।
ਮਾੜਾ ਜਿਹਾ ਦਾਇਰਾ ਵੱਡਾ ਕਰ ਲੈ।
ਜਰਾ ਵੱਡਾ।
ਜੁੱਤੀ ਮੇਰੇ ਮੇਥੀ ਨਾ ਆਉਂਦੀ, ਚਾਂਦੀ ਦੀ ਜੁੱਤੀ ਮੇਰੇ ਪਾਵੇ ਚਾਲੇ
ਨੁੱਕਰ ਜਾ ਮੁੰਡਿਆ ਵੇਲਿਆ ਡਾਲੇ, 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 ਨੁੱਕਰ ਜਾ ਮੁੰਡਿਆ ਵੇਲਿਆ ਡਾਲੇ।
ਮਾਮਾ ਧੀਆਂ ਦੀ ਗੂੜੀ ਦੋਸਤੀ, ਮਾਮਾ ਧੀਆਂ ਦੀ ਗੂੜੀ ਦੋਸਤੀ, ਸਾਰੀ ਦੁਨੀਆ ਕਹਿੰਦੀ ਜੇ ਤੀ ਗਲ ਲੱਗ ਜੇ ਠੰਡ ਕਾਲਜੇ ਪੈਂਦੀ, ਜੇ ਤੀ ਗਲ ਲੱਗ ਜੇ
ਠੰਡ ਕਾਲਜੇ ਪੈਂਦੀ, ਜੇ ਤੀ ਗਲ ਲੱਗ ਜੇ ਠੰਡ ਕਾਲਜੇ
ਪੈਂਦੀ, ਜੇ ਤੀ ਗਲ ਲੱਗ ਜੇ ਠੰਡ ਕਾਲਜੇ ਪੈਂਦੀ, ਜੇ ਤੀ ਗਲ ਲੱਗ ਜੇ ਠੰਡ ਕਾਲਜੇ ਪੈਂਦੀ। ਪਾ ਦੇ ਪਾ ਦੇ ਪਾ ਦੇ, ਤੁਹਾਡਾ ਐਤਵਾਰ
ਅੱਜ ਵੱਡੇ ਕੀ ਹੋ ਗਿਆ?
ਨੀ ਭੈਣ ਕੁੜੇ ਘਰੇ ਹੀ ਆ?
ਹਾਂ ਭੈਣੇ, ਘਰੇ ਆ। ਨੰਗੇ ਨੰਗੇ ਨੇ ਦਸ ਭੈਣ ਕਿਵੇਂ ਆਈ?
ਨੀ ਕੱਲ ਭੈਣ ਤੈਨੂੰ ਮੱਗੀ ਦੇ ਕੇ ਗਈ ਸੀ ਲੱਸੀ ਪਾਉਣ ਨੂੰ, ਲੱਸੀ ਪਾਤੀ ਕਿ ਨਾ?
ਕਿਹੜੀ ਮੱਗੀ? ਹਾਂ ਨੀ, ਉਹ ਤਾਂ ਰਾਤ ਕੁੱਤੇ ਭੰਨ ਗਏ।
ਨੀ ਤੇਰਾ ਬਹਿ ਜੇ ਬੇੜਾ, ਨੀ ਤੇਰਾ ਕੱਖ ਨਾ ਰਹੇ। ਨੀ ਇਹ ਤਾਂ ਮੇਰੇ ਬਿਸ਼ਨੇ ਦੀ ਨਿਸ਼ਾਨੀ ਸੀ, ਬਿਸ਼ਨੇ ਦੀ। ਹਾਏ ਮੇਰੇ ਬਿਸ਼ਨੇ ਦੀ, ਬਿਸ਼ਨੇ ਦੀ
ਨਿਸ਼ਾਨੀ ਨੀ, ਹਾਏ ਮੇਰੇ ਬਿਸ਼ਨੇ ਦੀ,
ਕੁੱਤਿਆਂ ਤੋਂ ਤੜਵਾਤੀ, ਹਾਏ ਮੇਰੇ
ਬਿਸ਼ਨੇ ਦੀ, ਬਿਸ਼ਨੇ।
ਪਰੇ ਜਾ, ਦੇਖ ਮੈਂ ਬੁੱਕਣ ਡਈ ਦਵਾਨੀ ਦੀ ਮੱਗੀ ਨੇ, ਦੇਖ ਮੈਂ ਸਾਰਾ ਪਿੰਡ ਇਕੱਠਾ ਕਰੀ ਬੈਠੀ ਆ।
ਨੀ ਤੇਰੇ ਭਾਰੀ ਹੋਣੀ ਆ ਦੀਵਾਨੀ ਦੀ, ਇਹ ਤਾਂ ਮੇਰੇ ਬਿਸ਼ਨੇ ਦੀ ਨਿਸ਼ਾਨੀ ਸੀ, ਬਿਸ਼ਨੇ ਦੀ। ਹੂੰ, ਹਾਏ ਹਾਏ ਮੇਰੀ ਮੱਗੀ ਕਲੇਜੇ ਵੱਜੀ ਨੀ, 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 ਹਾਏ ਮੇਰੀ ਮੱਗੀ ਕਲੇਜੇ ਵੱਜੀ ਨੀ।
ਪਾਓ ਨਵੇਂ ਬੰਦੇ ਜਿਹੜੇ ਬੋਲਦਾ ਤੇ ਚੁੱਗਣਾ ਦਿਓ ਆ ਗਏ।
ਲੁਧਿਆਣੇ ਸਟੇਸ਼ਨ ਤੇ, ਲੁਧਿਆਣੇ ਸਟੇਸ਼ਨ ਤੇ ਗੱਭਰੂ ਬਲੱਦੀ ਪਾਵੇ ਭਰਾ ਜੀ ਡੱਡੂ, ਡੱਡੂ ਭੰਗੜਾ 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 ਪਾਵੇ ਭਰਾ ਜੀ ਡੱਡੂ।
ਚਲੋ ਪਾ ਦੇ, ਪਾ ਲਓ ਪਾ ਲਓ, ਨੱਚ ਲਓ, ਕੋਈ ਨਹੀਂ।
ਜਾਨ ਤੋਂ ਪਿਆਰੀ ਮੈਨੂੰ ਤੂੰ ਨੀ ਨਾਣ ਦੇ, ਤੇਰੇ ਤੋਂ ਪਿਆਰਾ ਤੇਰਾ ਵੀਰ ਨੀ, ਜਦ ਗੱਲਾਂ ਕਰਦਾ ਦੰਦਾਂ ਦਾ ਹੱਸਦਾ।
ਪੀੜ ਨੀ ਜਦ ਗੱਲਾਂ ਕਰਦਾ ਦੰਦਾਂ ਦਾ ਹੱਸਦਾ, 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 ਪੀੜ ਨੀ ਜਦ ਗੱਲਾਂ ਕਰਦਾ ਦੰਦਾਂ ਦਾ ਹੱਸਦਾ।
ਆ ਜਾ। ਨੀ ਜਦ ਕੁੱਟਣ ਲੱਗਦਾ ਭੋਰਾ ਨਾ ਲੱਗਦੀ
ਪੀੜ ਨੀ ਜਦ ਕੁੱਟਣ ਲੱਗਦਾ ਭੋਰਾ ਨਾ ਲੱਗਦੀ ਪੀੜ ਨੀ ਜਦ ਕੁੱਟਣ ਲੱਗਦਾ ਭੋਰਾ ਨਾ ਲੱਗਦੀ ਪੀੜ ਨੀ ਜਦ ਕੁੱਟਣ ਲੱਗਦਾ ਭੋਰਾ ਨਾ ਲੱਗਦੀ ਪੀੜ ਨੀ ਜਦ ਕੁੱਟਣ ਲੱਗਦਾ।
ਪਰੇ ਕਰਦੇ।
ਚੜਵੇ ਚੰਦਾ ਦੇਵੇ ਲਾਲੀ, ਚੜਵੇ ਚੰਦਾ ਦੇਵੇ ਲਾਲੀ, ਕਿਉਂ ਕਤਿਆਏ ਕੇਰਾ? ਆਈ ਗਵੰਡਣ ਪੁੱਛਣ ਲੱਗੀ, ਉਹ ਕੀ ਲੱਗਦਾ ਤੇਰਾ? ਮਾਂ ਮੇਰੀ ਦੇ ਜਿਗਰ ਦਾ ਟੁਕੜਾ, ਮੇਰਾ ਜਾਨੋਂ ਪਿਆਰਾ, ਲੈ ਕੇ ਆਇਆ ਨੀ ਮੇਰਾ ਵੀਰ ਸੰਧਾਰਾ,
ਲੈ ਕੇ ਆਇਆ ਨੀ ਮੇਰਾ ਵੀਰ ਸੰਧਾਰਾ, ਲੈ ਕੇ ਆਇਆ ਨੀ ਮੇਰਾ ਵੀਰ ਸੰਧਾਰਾ, ਲੈ ਕੇ ਆਇਆ ਨੀ ਮੇਰਾ ਵੀਰ ਸੰਧਾਰਾ, ਲੈ ਕੇ ਆਇਆ ਨੀ ਮੇਰਾ ਵੀਰ ਸੰਧਾਰਾ, ਲੈ ਕੇ ਆਇਆ ਨੀ ਮੇਰਾ ਵੀਰ ਸੰਧਾਰਾ, ਲੈ ਕੇ ਆਇਆ ਨੀ।
ਚੜਵੇ ਚੰਦਾ ਦੇਵੇ ਰੋਸ਼ਨੀ, ਕਿਉਂ ਕੱਤਿਆ ਹਨੇਰਾ? ਚਾਰ ਪੂਣੀਆਂ ਕਤਰੋਂ ਰਹਿ ਗਈਆਂ, ਭੌਰ ਮਾਰ ਗਿਆ ਗੇੜਾ। ਉੱਠੀ ਗਵਾਂਢਣ ਪੁੱਛਣ ਲੱਗੀ, ਉਹ ਕੀ ਲੱਗਦਾ ਤੇਰਾ? ਬਾਪ ਮੇਰੇ ਦਾ ਸਕਾ ਜਵਾਈ, ਸਿਰ ਮੇਰੇ ਦਾ ਸੇਰਾ, ਨੀ ਕੁੜੀਆਂ ਨੂੰ ਦੱਸਦੀ ਫਿਰਾਂ ਆਇਆ ਪਰਾਹੁਣਾ
ਮੇਰਾ, ਨੀ ਕੁੜੀਆਂ ਨੂੰ ਦੱਸਦੀ ਫਿਰਾਂ ਆਇਆ ਪਰਾਹੁਣਾ ਮੇਰਾ, ਨੀ ਕੁੜੀਆਂ ਨੂੰ ਦੱਸਦੀ ਫਿਰਾਂ ਆਇਆ ਪਰਾਹੁਣਾ ਮੇਰਾ, ਨੀ ਕੁੜੀਆਂ ਨੂੰ ਦੱਸਦੀ ਫਿਰਾਂ ਆਇਆ ਪਰਾਹੁਣਾ ਮੇਰਾ, ਨੀ ਕੁੜੀਆਂ ਨੂੰ ਦੱਸਦੀ ਫਿਰਾਂ ਆਇਆ ਪਰਾਹੁਣਾ ਮੇਰਾ।
ਕੁੜੀਆਂ ਨੂੰ ਦੱਸਦੀ ਫਿਰਾਂ ਨਰਮ ਪਰਾਹੁਣਾ
ਮੇਰਾ, ਨੀ ਕੁੜੀਆਂ ਨੂੰ ਦੱਸਦੀ ਫਿਰਾਂ ਨਰਮ ਪਰਾਹੁਣਾ ਮੇਰਾ, ਨੀ ਕੁੜੀਆਂ ਨੂੰ ਦੱਸਦੀ ਫਿਰਾਂ ਨਰਮ ਪਰਾਹੁਣਾ ਮੇਰਾ, ਨੀ ਕੁੜੀਆਂ ਨੂੰ ਦੱਸਦੀ ਫਿਰਾਂ ਨਰਮ ਪਰਾਹੁਣਾ ਮੇਰਾ, ਨੀ ਕੁੜੀਆਂ ਨੂੰ ਦੱਸਦੀ ਫਿਰਾਂ ਨਰਮ ਪਰਾਹੁਣਾ ਮੇਰਾ, ਨੀ ਕੁੜੀਆਂ ਨੂੰ ਦੱਸਦੀ ਫਿਰਾਂ।
ਅੰਬੀਆਂ ਦਾ ਬੂਰ ਵੇ ਨਾ ਮਾਰ ਵੈਰੀਆ,
ਪੇਕੇ ਚੰਦਰੀ ਦੇ ਦੂਰ ਵੇ ਨਾ ਮਾਰ ਵੈਰੀਆ, ਪੇਕੇ ਚੰਦਰੀ ਦੇ ਦੂਰ ਵੇ ਨਾ ਮਾਰ ਵੈਰੀਆ, ਪੇਕੇ ਚੰਦਰੀ ਦੇ ਦੂਰ ਵੇ ਨਾ ਮਾਰ ਵੈਰੀਆ, ਚੰਦਰੀ ਦੇ ਦੂਰ ਵੇ ਨਾ ਮਾਰ ਵੈਰੀਆ, ਪੇਕੇ ਚੰਦਰੀ ਦੇ ਦੂਰ।
ਹਾਂਜੀ, ਘੁਮਾ ਕਾ ਤੋਂ ਮਾਰਾਂ ਗੋਰੀਏ, ਤੂੰ ਤਾਂ ਮੇਰਾ ਏ ਗਰੂਰ, ਕਾ ਤੋਂ
ਮਾਰਾਂ ਗੋਰੀਏ, ਤੂੰ ਤਾਂ ਮੇਰਾ ਏ ਗਰੂਰ, ਕਾ ਤੋਂ ਮਾਰਾਂ ਗੋਰੀਏ, ਤੂੰ ਤਾਂ ਮੇਰਾ ਏ ਗਰੂਰ, ਕਾ ਤੋਂ ਮਾਰਾਂ ਗੋਰੀਏ, ਤੂੰ ਤਾਂ ਮੇਰਾ ਏ ਗਰੂਰ, ਕਾ ਤੋਂ ਮਾਰਾਂ ਗੋਰੀਏ,
ਤੂੰ ਤਾਂ ਮੇਰਾ ਏ ਗਰੂਰ।
ਦੇ ਅੱਖੀਆਂ ਦੀ ਘੂਰ ਵੇ ਨਾ ਮਾਰ
ਜ਼ਾਲਮਾ, ਦੇ ਦੇ ਅੱਖੀਆਂ ਦੀ ਘੂਰ ਵੇ ਨਾ ਮਾਰ ਜ਼ਾਲਮਾ, ਦੇ ਦੇ ਅੱਖੀਆਂ ਦੀ
ਦੂਰ ਵੇ ਨਾ ਮਾਰ ਜ਼ਾਲਮਾ, ਦੇ ਅੱਖੀਆਂ ਦੀ ਘੂਰ ਵੇ ਨਾ ਮਾਰ ਜ਼ਾਲਮਾ, ਦੇ ਅੱਖੀਆਂ ਦੀ ਘੂਰ
ਨਾ ਮਾਰ ਜ਼ਾਲਮਾ, ਪੇਕੇ
ਚੰਦਰੀ ਦੇ ਦੂਰ ਵੇ ਨਾ ਮਾਰ ਜ਼ਾਲਮਾ, ਪੇਕੇ ਚੰਦਰੀ ਦੇ ਦੂਰ ਵੇ ਨਾ ਮਾਰ ਜ਼ਾਲਮਾ, ਪੇਕੇ ਚੰਦਰੀ ਦੇ ਦੂਰ ਵੇ ਨਾ ਮਾਰ ਜ਼ਾਲਮਾ, ਪੇਕੇ ਚੰਦਰੀ ਦੇ ਦੂਰ।
ਬੇਰੀਏ ਨੀ ਤੈਨੂੰ ਬੇਰ ਲੱਗਣਗੇ, ਕਿੱਕਰੇ ਨੀ ਤੈਨੂੰ ਕੁੱਤੇ ਨੀ ਰਾਂਝਾ ਦੂਰ ਖੜਾ।
ਦੂਰ ਖੜਾ, ਦੁੱਖ ਪੁੱਛੇ ਨੀ ਰਾਂਝਾ ਦੂਰ ਖੜਾ, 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 ਦੂਰ ਖੜਾ, ਦੁੱਖ ਪੁੱਛੇ ਨੀ ਰਾਂਝਾ ਦੂਰ ਖੜਾ।
ਨੱਚ ਲੋ ਫਿਰ ਤੁਸੀਂ ਵੀ।